ਹਾਂਜੀ ਭਾਈ ਸਾਹਿਬ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਰਜੀਵ ਨਿੱਕੂ ਹੈ ਜੀ।
ਲੁਧਿਆਣਾ ਸ਼ਹਿਰ ਤੋਂ ਤੁਸੀਂ?
ਹਾਂਜੀ।
ਅੱਛਾ ਵੀਰ ਜੀ, ਪਿਛਲੇ 10 ਸਾਲਾਂ ਤੋਂ ਸਰਕਾਰ ਸੈਂਟਰ ਵਿੱਚ ਜਿਹੜੀ ਬਣੀ ਹੋਈ ਬੀਜੇਪੀ ਸਰਕਾਰ ਦੇਸ਼ ਨੂੰ ਚਲਾ ਰਹੀ ਹੈ।
ਹਾਂਜੀ।
ਉਹਨਾਂ ਦੀਆਂ ਬਣਾਈਆਂ ਹੋਈਆਂ ਨੀਤੀਆਂ, ਯੋਜਨਾਵਾਂ ਕੀ ਆਮ ਪਬਲਿਕ ਨੂੰ ਫਾਇਦਾ ਦੇ ਰਹੀਆਂ ਨੇ?
ਦੇਖੋ ਜੀ, ਪਿਛਲੇ 10 ਸਾਲਾਂ ਤੋਂ ਬੀਜੇਪੀ ਸਰਕਾਰ ਭਾਰਤ ਦੇਸ਼ ਵਿੱਚ ਬਣੀ ਹੋਈ ਹੈ ਤੇ ਉਹਨਾਂ ਦੀਆਂ ਜਿੰਨੀਆਂ ਕੁ ਨੀਤੀਆਂ ਨੇ, ਜਿੰਨਾਂ ਬਾਰੇ ਮੈਨੂੰ ਨੌਲੇਜ ਆ, ਉਹ ਜ਼ਿਆਦਾਤਰ ਨੀਤੀਆਂ ਲੋਕ ਹਿੱਤ ਲਈ ਨੇ, ਲੋਕਾਂ ਦੇ ਫਾਇਦੇ ਲਈ ਨੇ। ਸਭ ਤੋਂ ਪਹਿਲਾਂ ਜਿਵੇਂ ਉਜਵਲ ਯੋਜਨਾ, ਜਿਹਦੇ ਵਿੱਚ ਮੋਦੀ ਸਾਹਿਬ ਨੇ ਘਰ ਘਰ ਸਿਲੰਡਰ ਦੀ ਸਕੀਮ ਦਿੱਤੀ ਹੈ ਲੋਕਾਂ ਨੂੰ। ਹੈਲਥ ਬੀਮਾ ਇੰਸ਼ੋਰੈਂਸ ਦੀ 5 ਲੱਖ ਦੀ ਇੰਸ਼ੋਰੈਂਸ ਬੀਮਾ ਪੋਲਿਸੀ, ਗਰੀਬ ਆਪਣਾ ਇਲਾਜ ਨਹੀਂ ਕਰਾ ਪਾਉਂਦਾ ਸੀ, ਪਰ ਮੋਦੀ ਸਾਹਿਬ ਨੇ ਉਹਨਾਂ ਦੀ ਹੈਲਪ ਕੀਤੀ ਆ। ਉਹ ਕਾਰਡ ਬਣਾਏ ਨੇ ਜਿਹਦੇ ਤਹਿਤ ਹਰ ਪਰਿਵਾਰ ਦੇ ਮੈਂਬਰ ਦੀ 5 ਲੱਖ ਦੀ ਇੰਸ਼ੋਰੈਂਸ ਦੀ, ਜਿਸ 'ਤੇ ਉਹ ਆਪਣਾ ਇਲਾਜ ਫ੍ਰੀ ਕਰਵਾ ਸਕਦਾ ਹੈ। ਦੇਖੋ, ਦੇਸ਼ 'ਚ ਸੜਕਾਂ ਦਾ ਬੜਾ ਬੁਰਾ ਹਾਲ ਸੀ, ਸਾਰਾ ਵਧੀਆ ਕੀਤਾ। ਜਿੰਨੀਆਂ ਵੀ ਸਕੀਮਾਂ ਆ ਰਹੀਆਂ, ਸਾਰੀਆਂ ਲੋਕ ਹਿੱਤ ਲਈ ਬਹੁਤ ਵਧੀਆ ਨੇ।
ਅੱਛਾ, ਮੇਰਾ ਸਵਾਲ ਹੈ ਭਾਜੀ, ਪੰਜਾਬ ਦੇ ਵਿੱਚ ਬੀਜੇਪੀ ਸਰਕਾਰ ਕਿਉਂ ਆਉਣੀ ਚਾਹੀਦੀ ਆ?
ਦੇਖੋ ਜੀ, ਬੜਾ ਵਧੀਆ ਸਵਾਲ ਕੀਤਾ ਤੁਸੀਂ। ਇਹ ਪੰਜਾਬ ਦੇ ਮੇਰੇ ਖਿਆਲ ਨਾਲ ਪਿਛਲੇ ਕਾਫੀ ਸਾਲਾਂ ਤੋਂ ਕਰਮ ਮਾੜੇ ਨੇ, ਕਿਉਂਕਿ ਸਟਾਰਟਿੰਗ 'ਚ ਇਹਨਾਂ ਦਾ ਗੱਠਜੋੜ ਸੀ ਅਕਾਲੀਆਂ ਨਾਲ ਤੇ ਜੋ ਵੀ ਕ੍ਰੈਡਿਟ ਜਾਂਦਾ ਸੀ ਅਕਾਲੀ ਸਰਕਾਰ ਨੂੰ, ਬਾਦਲ ਸਰਕਾਰ ਨੂੰ ਜਾਂਦਾ ਹੁੰਦਾ ਸੀ। ਉਸ ਤੋਂ ਬਾਅਦ ਕਾਂਗਰਸ ਬਣੀ ਤੇ ਹੁਣ ਸਾਰਿਆਂ ਦੇ ਸਾਹਮਣੇ ਆਮ ਆਦਮੀ ਦੀ ਸਰਕਾਰ। ਇਹ ਸਰਕਾਰਾਂ ਨੇ ਅੱਜ ਤੱਕ, ਹੁਣ ਤੱਕ ਪੰਜਾਬ ਲਈ ਕੁਝ ਵੀ ਫਾਇਦਾ ਨਹੀਂ ਕੀਤਾ। ਪੰਜਾਬ ਦਾ ਬੇੜਾ ਗਰਕ ਕਰਤਾ, ਸਾਰੇ ਲੁੱਟ ਕੇ ਖਾ ਗਏ ਪੰਜਾਬ ਨੂੰ। ਨਾ ਕੋਈ ਤਰੱਕੀ ਹੋਈ ਆ ਪੰਜਾਬ ਦੀ। ਪੰਜਾਬ ਦੇ ਅੱਤਵਾਦ ਦੇਖ ਲਓ, ਲੁੱਟਾਂ ਖੋਹਾਂ ਦੇਖ ਲਓ। ਝਾੜੂ ਦੀ ਸਰਕਾਰ ਦੇ ਟਾਈਮ ਤੇ ਮੈਨੂੰ ਐਂ ਲੱਗਦਾ ਰੋਜ਼ ਦੇ 2 ਜਾਂ 4 ਕਤਲ ਡੇਲੀ ਹੋ ਜਾਂਦੇ ਆ। ਹਰ ਆਦਮੀ ਆਪਣੀ ਦੁਕਾਨ ਵਧਾ ਕੇ ਜੇ 10 ਤੋਂ 10:30 ਹੋ ਗਏ, ਘਰ ਜਾਂਦੇ ਹੋਏ ਡਰਦਾ ਵਾ, ਕਿਉਂਕਿ ਉਹਨੂੰ ਇਹ ਨਹੀਂ ਪਤਾ ਉਹਦੇ ਨਾਲ ਲੁੱਟ ਰਾਸਤੇ 'ਚ ਕਿੱਥੇ ਲੁੱਟ ਹੋ ਜਾਂਦੀ ਹੈ। ਮੈਂ ਇਸ ਕਰਕੇ ਇਹ ਅਪੀਲ ਕਰਦਾ ਵੀ ਜੇ ਬੀਜੇਪੀ ਦੀ ਸਰਕਾਰ ਪੰਜਾਬ 'ਚ ਬਣਦੀ ਹੈ ਤੇ ਤੁਸੀਂ ਹਰਿਆਣੇ ਨੂੰ ਦੇਖ ਲਓ, ਹਰਿਆਣੇ 'ਚ ਬੀਜੇਪੀ ਦੀ ਸਰਕਾਰ ਹੈ, ਹਰਿਆਣਾ ਕਿੰਨੀ ਤਰੱਕੀ ਕਰ ਰਿਹਾ। ਉੱਤਰਾਖੰਡ ਦੇਖ ਲਓ, ਬੀਜੇਪੀ ਦੀ ਸਰਕਾਰ ਹੈ, ਕਿੰਨੀ ਤਰੱਕੀ ਕਰ ਰਿਹਾ। ਮੈਂ ਇਸ ਕਰਕੇ ਇਹੀ ਕਹਿੰਦਾ, ਪੰਜਾਬ 'ਚ ਵੀ ਲੋਕਾਂ ਨੂੰ ਅਪੀਲ ਕਰਦਾ ਬਈ ਪੁਰਜ਼ੋਰ ਪੁਰਜ਼ੋਰ ਅਪੀਲ ਕਰਦਾ ਵੀ ਇਹ 13 ਦੀ 13 ਸੀਟਾਂ ਲਿਆਓ।